ਸਵਰਾਜ ਬਹੁਤ ਹੀ ਸੋਹਣਾ ਤੇ ਦਮਦਾਰ, ਉਮਰ ਸਿਰਫ ਅਠਾਈ ਮਹੀਨੇ, ਕੱਦ ਪੈਂਹਠ ਪਲੱਸ। ਸਭ ਤੋਂ ਵੱਡੀ ਗੱਲ ਡੀ ਐਨ ਏ ਪਾਸ ਹੈ ਤੇ ਟੌਪ ਦੀਆਂ ਬਲੱਡ ਲਾਈਨਾਂ ਨੇ ਦੋਨੋਂ। ਸਰਪੰਚ ਸਾਹਿਬ ਨੇ ਹੱਥੀਂ ਪਾਲ ਕੇ ਤਿਆਰ ਕੀਤਾ, ਹੋਮ ਬਰੀਡ ਹੈ। ਅੱਖ, ਨੱਕ, ਕੰਨ ਤੇ ਗਰਦਨ ਦਾ ਬਹੁਤ ਸੋਹਣਾ ਹੈ। ਕੁੰਡੀ ਵਾਲਾ ਕੰਨ ਹੈ, ਬਿਲਕੁਲ ਜੁੜਮਾ ਕੰਨ ਹੈ ਕੁੰਡੀ ਵਾਲਾ, ਤੇ ਕੱਦ ਹੈਗਾ ਜੀ ਪੈਂਹਠ ਪਲੱਸ ਫੱਟੀ ਵਾਲਾ। ਜੇ ਕੋਈ ਸੱਜਣ ਚਾਹੇ ਤਾਂ ਤਸੱਲੀ ਕਰ ਸਕਦਾ। ਸਰਪੰਚ ਸਾਹਿਬ ਕਹਿੰਦੇ ਵੀ ਕੋਈ ਰੋਕ ਟੋਕ ਨਹੀਂ, ਤਸੱਲੀ ਕਰਵਾ ਦੇਣਗੇ। ਸਾਹਮਣੇ ਸਕਰੀਨ ਤੇ ਜਿਹੜਾ ਤੁਸੀਂ ਬੱਚਾ ਦੇਖ ਰਹੇ ਹੋ, ਇਹ ਹੈ ਜੀ ਗੁਰਮਾਨਜੋਤ ਸਿੰਘ, ਸਰਪੰਚ ਸਾਹਿਬ ਦਾ ਪੋਤਾ ਹੈ ਤੇ ਬਾਈ ਕੁਲਦੀਪ ਸਿੰਘ ਦਾ ਪੁੱਤਰ ਹੈ। ਇਹਨੇ ਇਹਦਾ ਨਾਮ ਰੱਖਿਆ ਸਵਰਾਜ। ਜੇ ਗੱਲ ਕਰੀਏ ਸਵਰਾਜ ਦੀ ਬਲੱਡ ਲਾਈਨ ਦੀ, ਤਾਂ ਟੌਪ ਦੀ ਬਲੱਡ ਲਾਈਨ ਹੈ। ਪਿਤਾ ਵਾਲੇ ਪਾਸਿਓਂ ਦਮਦਾਰ ਦਾ ਬੱਚਾ ਹੈ ਤੇ ਦੇਵਰਾਜ ਰਣੀਏ ਦਾ ਪੋਤਾ ਹੈ। ਤੇ ਜੇ ਮਾਂ ਵਾਲੇ ਪਾਸਿਓਂ ਗੱਲ ਕਰੀਏ ਤਾਂ ਮਾਂ ਵਾਲੇ ਪਾਸਿਓਂ ਰਤਨਾਕਰ ਲਾਈਨ ਦੀ ਚੌਂਹਠ ਇੰਚ ਦੀ ਟੌਪ ਦੀ ਘੋੜੀ ਹੈ ਤੇ ਬਾਈਆਂ ਦੇ ਆਪਣੇ ਫਾਰਮ ਤੇ ਹੈ ਇਸ ਟਾਈਮ। ਪਿੱਠ ਪੁੜੇ ਦਾ ਬਹੁਤ ਸਾਫ਼ ਹੈ, ਸਰੀਰਕ ਬਣਤਰ ਬਹੁਤ ਸੋਹਣੀ ਹੈ, ਰੰਗ ਰੂਪ ਬਹੁਤ ਸੋਹਣਾ ਹੈ, ਮੱਥੇ ਫੁੱਲ ਹੈ ਤੇ ਇੱਕ ਪੈਰ ਚਿੱਟਾ ਹੈ। ਪੈਰ ਸੁੰਬੇ ਦਾ ਬਹੁਤ ਮਜ਼ਬੂਤ ਹੈ, ਇੱਕ ਪੈਰ ਚਿੱਟਾ ਹੈਗਾ ਤੇ ਅਗਰੈਸ਼ਨ ਬਹੁਤ ਜ਼ਿਆਦਾ ਹੈ। ਤੇ ਬਾਈਆਂ ਨੇ ਬਿਲਕੁਲ ਵਾਜਬ ਜਿਹੀ ਫੀਸ ਤੇ ਲਾਂਚ ਕੀਤਾ। ਫੀਸ ਰੱਖੀ ਹੈ ਸਿਰਫ ਇੱਕੀ ਹਜ਼ਾਰ ਰੁਪਇਆ। ਜੇ ਕੋਈ ਸੱਜਣ ਆਉਣਾ ਚਾਹੇ ਤਾਂ ਪਿੰਡ ਮਾਹੀ ਨੰਗਲ, ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਪੈ ਜਾਂਦਾ ਜੀ ਬਠਿੰਡਾ। ਨੰਬਰ ਸਕਰੀਨ ਤੇ ਚੱਲ ਰਹੇ ਨੇ, ਤੁਸੀਂ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ। ਬਹੁਤ ਨੇਕ ਦਿਲ ਇਨਸਾਨ ਨੇ। ਬਾਈਆਂ ਕੋਲੇ ਹੋਰ ਵੀ ਬਹੁਤ ਟੌਪ ਦੇ ਜਾਨਵਰ ਨੇ ਫਾਰਮ ਤੇ, ਤੇ ਸਾਰੇ ਜਾਨਵਰ ਹੀ ਉੱਚੀ ਕੀਮਤ ਦੇ ਨੇ। ਸਰਪੰਚ ਸਾਹਿਬ ਦੇ ਦੱਸਣ ਮੁਤਾਬਕ ਸਾਰੇ ਜਾਨਵਰ ਦਸ ਲੱਖ ਪਲੱਸ ਨੇ। ਤੇ ਬਾਕੀ ਤੁਹਾਡੀ ਗੱਲ ਕਰਾਵਾਂਗੇ ਸਰਪੰਚ ਸਾਹਿਬ ਨਾਲ, ਦੱਸਾਂਗੇ ਬੱਚੇ ਬਾਰੇ ਸਾਰੀ ਜਾਣਕਾਰੀ, ਤੇ ਬਣੇ ਰਹੋ ਵੀਡੀਓ ਦੇ ਨਾਲ। ਇੰਟਰਵਿਊ 'ਚ ਤੁਹਾਡੀ ਸਾਰੀ ਗੱਲਬਾਤ ਕਰਵਾਵਾਂਗੇ ਸਰਪੰਚ ਸਾਹਿਬ ਨਾਲ। ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਸਿੰਘ ਸਵਾਗਤ ਕਰਦਾ ਸਾਡੇ ਚੈਨਲ Pendu Culture ਤੇ। ਹਰ ਵਾਰ ਦੀ ਤਰ੍ਹਾਂ ਇਸ ਵਾਰ ਅਸੀਂ ਪਹੁੰਚੇ ਪਿੰਡ ਮਾਹੀ ਨੰਗਲ, ਸਰਪੰਚ ਸਰਦਾਰ ਲੀਲਾ ਸਿੰਘ ਜੀ ਦੇ ਘਰ। ਕਰਵਾਉਣੇ ਆ ਤੁਹਾਡੀ ਗੱਲਬਾਤ। ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਜੀ ਆਇਆਂ ਨੂੰ ਜੀ।
ਅੱਛਾ, ਉਸ ਤੋਂ ਬਾਅਦ ਸਰਪੰਚ ਸਾਹਿਬ ਆਪਣੇ ਸੱਜਣਾ ਬਾਰੇ ਥੋੜਾ ਦੱਸ ਦਿਓ ਇੱਕ ਵਾਰੀ।
ਜਿਹੜੇ ਸਾਡੇ ਇੱਧਰ ਬੈਠੇ ਵੱਡੇ ਭਰਾ ਸਾਡੇ ਪੱਪੀ ਜੀ ਲਾਲਿਆਣਾ।
ਜੀ ਜੀ।
ਤੇ ਇਹ ਸਾਡੇ ਵੱਡੇ ਭਰਾ ਜੱਗਾ ਸਿੰਘ ਜੀ ਭਾਗੀ ਬੰਦਰ ਜੀ।
ਜੀ ਸਰ।
ਉਹ ਬੇਟਾ ਜੀ ਸਾਡਾ ਕੁਲਦੀਪ ਸਿੰਘ ਜੀ, ਇਹ ਸਾਡਾ ਪੋਤਰਾ ਹੈ ਜੀ ਸਰਦਾਰ ਗੁਰਮਾਨਜੋਤ ਸਿੰਘ।
ਜੀ। ਗੁਰਮਾਨਜੋਤ ਸਿੰਘ।
ਹਾਂਜੀ।
ਜੀ ਜੀ।
ਤੇ ਉਹ ਵੀ ਬਾਈ ਦਾ ਪੋਤਾ ਹੈ।
ਜੀ।
ਕੀ ਨਾਮ ਬਾਈ ਦਾ?
ਜਗਦੀਪ ਸਿੰਘ।
ਜਗਦੀਪ ਸਿੰਘ।
ਜੀ ਜੀ।
ਇੱਕ ਉਹ ਪੋਤਾ ਬੈਠਾ ਜੀ ਬਾਈ ਦਾ ਜੱਗਾ ਸੋਨਾ ਛੋਟਾ।
ਠੀਕ ਹੈ। ਅੱਛਾ ਜੀ। ਅੱਛਾ, ਸਭ ਤੋਂ ਪਹਿਲਾਂ ਤਾਂ ਸਾਰੇ ਸੱਜਣਾਂ ਦਾ ਸਾਡੇ ਚੈਨਲ ਤੇ ਸਵਾਗਤ ਕੀਤਾ ਜਾਂਦਾ ਜੀ।
ਹਾਂਜੀ ਹਾਂਜੀ।
ਅੱਛਾ ਸਰਪੰਚ ਸਾਹਿਬ, ਜਿਹੜਾ ਆਪਾਂ ਅੱਜ ਘੋੜਾ ਸਕਰੀਨ ਤੇ ਚੱਲ ਰਿਹਾ, ਤੁਹਾਡਾ ਘੋੜਾ ਨਹੀਂ ਬੱਚੇ ਹੀ ਕਹਿ ਸਕਦੇ ਹਾਂ, ਸਭ ਤੋਂ ਪਹਿਲਾਂ ਤਾਂ ਇਹਦਾ ਨਾਮ ਦੱਸ ਦਿਓ ਕੀ ਹੈ?
ਸਾਡਾ ਨਾਂ ਸਾਡੇ ਇਹਨੇ ਪੋਤੇ ਨੇ ਰੱਖਿਆ ਸੀਗਾ ਜੀ ਉਦੋਂ, ਇਹਦਾ ਨਾਂ ਸਵਰਾਜ ਰੱਖਿਆ ਸੀਗਾ ਜੀ, ਵੀ ਸਵਰਾਜ ਰੱਖਾਂਗੇ।
ਜੀ ਜੀ। ਅੱਛਾ ਅੱਛਾ।
ਮੈਂ ਠੀਕ ਆ, ਟਰੈਕਟਰ ਲਿਆਂਦਾ ਸਵਰਾਜ ਅਸੀਂ, ਤੇ ਇਹਦੇ ਨਾਲ ਹੀ ਕਹਿੰਦਾ ਇਹਦਾ ਨਾਮ ਵੀ ਮੈਂ ਸਵਰਾਜ ਰੱਖੂੰਗਾ।
ਅੱਛਾ
ਅਸੀਂ ਆਖਿਆ ਚੱਲ ਠੀਕ ਹੈ ਜੀ।
ਅੱਛਾ, ਉਦੋਂ ਇਹਦਾ ਨਾਮ ਸਵਰਾਜ ਹੀ ਰੱਖਤਾ ਫਿਰ।
ਇਹ ਇਹਨੇ ਸਵਰਾਜ ਹੀ ਰੱਖਿਆ ਜੀ। ਹਾਂਜੀ, ਇਹਨੇ ਰੱਖਿਆ ਸਾਡੇ ਪੋਤੇ ਨੇ ਜੀ।
ਜੀ ਜੀ। ਅੱਛਾ, ਕਿਹੜੀ ਬਲੱਡ ਲਾਈਨ ਦਾ ਬੱਚਾ ਜੀ ਇਹ?
ਇਹ ਬੱਚਾ ਤਾਂ ਹੈਗਾ ਜੀ ਦਮਦਾਰ ਦਾ ਜੀ, ਤੇ ਜਿਹੜਾ ਉਹਦਾ ਪੋਤਾ ਹੈਗਾ ਦੇਵਰਾਜ ਦਾ ਜੀ।
ਜੀ। ਅੱਛਾ, ਦੇਵਰਾਜ ਰਣੀਏ ਦਾ ਪੁੱਤ ਹੈ।
ਹਾਂਜੀ ਹਾਂਜੀ ਹਾਂਜੀ।
ਮਾਂ ਵਾਲੇ ਪਾਸਿਓਂ ਕਿਹੜੀ ਲਾਈਨ ਆ ਬਾਈ ਜੀ?
ਮਾਂ ਨੇ ਬਸ ਸਾਡੇ ਘਰੇ ਹੀ ਹੈ ਜੀ ਕੁੜੀ ਇਹ, ਤੇ
ਜੀ।
ਰੱਖ ਲੈਣ ਹਾਂਜੀ।
ਰਤਨਾਕਰ ਲਾਈਨ। ਜੀ
ਤੇ ਮਤਲਬ ਵੀ ਆਪਣੇ ਘਰੇ ਹੀ ਜੰਮਿਆ ਸੀਗਾ ਜੀ, ਆਪਣੀ ਆਪ ਹੀ ਘਰੇ ਪਾ ਕੇ ਤਿਆਰ ਕਰਿਆ ਜੀ ਇਹ।
ਜੀ ਜੀ ਜੀ।
ਤੇ ਘਰ ਦਾ ਪਾਲਿਆ, ਹਾਂ, ਅਠਾਈ ਅਠਾਈ ਮਹੀਨੇ ਦੀ ਉਮਰ ਹੋ ਗਈ ਜੀ।
ਮਤਲਬ ਘਰ ਦਾ ਹੀ ਪਾਲਿਆ ਹੋਇਆ ਬੱਚਾ। ਜੀ ਜੀ।
ਤੇ
ਅੱਛਾ ਸਰਪੰਚ ਸਾਹਿਬ, ਜਿਵੇਂ ਅਠਾਈ ਮਹੀਨੇ ਉਮਰ ਹੋਈ ਹੈ, ਕੱਦ ਬਹੁਤ ਦਿਖਾਉਂਦਾ ਹੈਗਾ ਇਹ, ਕਿੰਨਾ ਕਿੰਨਾ ਕੱਦ ਹੈ ਇਸ ਟਾਈਮ?
ਕੱਦ ਤਾਂ ਮੌਕੇ ਤੇ ਹੁਣ ਫੱਟੀ ਵਾਲਾ ਮੰਨ ਲਓ ਪੈਂਹਠ ਇੰਚ ਹੈ ਜੀ, ਤੇ ਪੈਂਹਠ ਤੋਂ ਪਲੱਸ ਹੀ ਹੈ ਜੀ।
ਜੀ। ਠੀਕ ਹੈ ਜੀ।
ਤੇ ਜੇ ਕਿਸੇ ਭਾਈ ਨੂੰ ਕੋਈ ਗੱਲ ਨਹੀਂ ਮਿਣ ਵੀ ਸਕਦਾ, ਕੋਈ ਟਾਇਸ ਮੰਨ ਲਓ ਇਹ ਨਹੀਂ ਵੀ ਪੌਣੇ ਪੈਂਹਠ ਨਹੀਂ ਹੁੰਦਾ ਜੀ, ਪੈਂਹਠ ਤੋਂ ਉੱਪਰ ਹੋਊਗਾ ਜੀ।
ਜੀ। ਮਤਲਬ ਦਾਦੇ ਵਾਲੀ ਕਰਨੀ ਕਤਰਨੀ ਤੇ ਆ ਗਿਆ ਪੂਰੀ ਤੇ ਪੂਰਾ ਉੱਚਾ ਜਾਊਗਾ ਘੋੜਾ, ਪੂਰਾ ਦਮਦਾਰ ਬਣੂਗਾ ਇਹ।
ਹਾਂਜੀ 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 ਹਾਂ, ਵਾ- ਪੂਰਾ ਪੂਰਾ ਹਾਂਜੀ ਹਾਂਜੀ।
ਜਿਵੇਂ ਤੁਸੀਂ ਕਹਿੰਦੇ ਹੋ ਵੀ ਆ- ਅੱਛਾ ਸਰਪੰਚ ਸਾਹਿਬ, ਇੱਕ ਗੱਲ ਹੋਰ ਦੱਸੋ ਵੀ ਇਹਦੀ ਉਮਰ ਕਿੰਨੀ ਹੈ ਇਸ ਟਾਈਮ?
ਇਹਦੀ ਉਮਰ ਅਠਾਈ ਮਹੀਨੇ ਹੈ ਜੀ ਹੁਣ ਮੌਕੇ ਤੇ।
ਅੱਛਾ, ਅਠਾਈ ਮਹੀਨੇ ਉਮਰ ਹੈ ਤੇ ਕੱਦ ਪੈਂਹਠ ਪਲੱਸ ਹੈ, ਤੁਸੀਂ ਕਹਿ ਰਹੇ ਹੋ ਵੀ ਪੈਂਹਠ ਤੋਂ ਉੱਪਰ ਹੀ ਜਾਊਗਾ, ਨੀਚੇ ਨਹੀਂ ਹੈਗਾ ਪੱਟੀ ਵਾਲਾ ਕੱਦ ਹੈ।
ਹਾਂ, ਅਠਾਈ ਮਹੀਨੇ ਪੂਰੀ ਹੋ ਗਈ ਜੀ। ਪੈਂਹਠ ਪਲੱਸ ਆ ਕਰਦਾ ਉੱਪਰ ਆਈ ਹਾਂ, ਘਟਦਾ ਨਹੀਂ। ਹਾਂਜੀ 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 ਹਾਂਜੀ।
ਅੱਛਾ, ਅੱਜ ਤੁਸੀਂ ਜਿਵੇਂ ਇਹਦੀ ਸਟੱਡ ਸਰਵਿਸ ਸਟਾਰਟ ਕਰ ਰਹੇ ਹੋ, ਬਲੱਡ ਲਾਈਨ ਵੀ ਬਹੁਤ ਤਕੜੀ ਹੈ, ਤੇ ਕਿੰਨੀ ਕੁ ਅੰਦਾਜ਼ਨ ਫੀਸ ਅਨਾਉਂਸ ਕਰਤੀ ਹੈ?
ਅਸੀਂ ਤਾਂ ਫੀਸ ਤਾਂ ਨਾਰਮਲ ਹੀ ਰੱਖਣੀ ਹੈ ਜੀ, ਕੋਈ ਆਪਾਂ ਨੂੰ ਇਹਨਾਂ ਦੀ ਲਾਲਚ ਨਹੀਂ ਇਸ ਚੀਜ਼ ਦਾ।
ਅੱਛਾ।
ਪਤਾ ਕਹਿੰਦੇ ਚਲੋ ਭੈਣ ਭਾਈਆਂ ਦਾ ਸ਼ੌਂਕ ਵਧੇ ਜੀ, ਤੇ ਕੋਈ ਭੈਣ ਭਾਈ ਆਉਂਦਾ ਜੀ, ਅਹ ਕੋਈ ਹਾਂਜੀ ਹਾਂ ਇਹਨਾਂ ਹਾਂਜੀ ਹਾਂਜੀ ਬੰਦਾ ਬੰਦਾ ਆਉਂਦਾ ਜੀ, ਤੇ ਉਹਨੂੰ ਜੀ ਆਇਆਂ ਨੂੰ ਜੀ।
ਜੀ ਜੀ। ਵੀ ਕੋਈ ਨਵਾਂ ਇਸ ਲਾਈਨ 'ਚ ਮੁੰਡਾ ਐਂਟਰ ਕਰੇ, ਹਨਾ? ਹਾਂ ਹਾਂ। ਜੀ ਜੀ।
ਤੇ ਫੀਸ ਤਾਂ ਉਹ ਇੱਕੀ ਹਜ਼ਾਰ ਰੱਖੀ ਹੈ ਜੀ।
ਹੂੰ ਹੂੰ। ਜੀ।
ਜੇ ਕੋਈ ਭੈਣ ਭਾਈ ਉਹ- ਹਾਂਜੀ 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 ਹਾਂਜੀ।
ਬਹੁਤ ਨਾਰਮਲ ਫੀਸ ਹੈ, ਮਤਲਬ ਲਾਈਨ ਦੇ ਹਿਸਾਬ ਨਾਲ, ਬਲੱਡ ਲਾਈਨ ਦੇ ਹਿਸਾਬ ਨਾਲ ਤਾਂ ਬਹੁਤ ਨਾਰਮਲ ਫੀਸ ਹੈਗੀ ਜਿਵੇਂ।
ਜੇ ਕੋਈ ਭੈਣ ਭੈਣ ਭਾਈ ਆਉਂਦਾ ਵੀ ਕਈ ਵਾਰ ਕਹਿੰਦਾ ਵੀ ਮੇਰੇ ਕੋਲ ਉਹ ਨਹੀਂ, ਤਾਂ ਉਹ ਵੀ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ, ਤੇ ਵੀ ਕੋਈ ਗੱਲ ਨਹੀਂ, ਭਰਾ ਭਰਾ ਕੇ ਲੈ ਜਾ ਤੂੰ।
ਹੂੰ ਹੂੰ ਹੂੰ। ਜੀ ਜੀ। ਜਿਵੇਂ ਬੱਚੇ ਦਾ ਕੱਦ ਕਾਠ ਹੈ ਜੀ, ਤੁਸੀਂ ਕਹਿੰਦੇ ਹੋ ਪੈਂਹਠ ਹੈ, ਤਾਂ ਇੱਕੀ ਹਜ਼ਾਰ ਰੁਪਇਆ ਨਾਰਮਲ ਫੀਸ ਹੈ, ਹੈਨਾ?
ਹਾਂਜੀ ਹਾਂਜੀ ਹਾਂਜੀ, ਨਾਰਮਲ ਨਾਰਮਲ।
ਤੁਸੀਂ ਫੀਸ ਆਪ ਪਹਿਲਾਂ ਹੀ ਨਹੀਂ ਕੋਈ ਜ਼ਿਆਦਾ ਕਹੀ ਵੀ ਆਪਾਂ ਆਖੀਏ ਨਾ।
ਹਾਂ, ਨਹੀਂ ਕਈ ਨਹੀਂ ਜ਼ਿਆਦਾ। ਹਾਂਜੀ ਹਾਂਜੀ।
ਹਾਂ ਹਾਂ। ਅੱਛਾ ਸਰਪੰਚ ਸਾਹਿਬ, ਇਸ ਤੋਂ ਇਲਾਵਾ ਹੋਰ ਆਪਣੇ ਕੋਲੇ ਕਿੰਨੇ ਜਾਨਵਰ ਨੇ ਇਸ ਟਾਈਮ?
ਜਾਨਵਰ ਆਪਣੇ ਕੋਲ ਤਾਂ ਚਾਰ ਜਾਨਵਰ ਹੋਰ ਆ ਜੀ।
ਜੀ
ਦੋ ਅਹ, ਤਾਂ ਬਸ਼ੇਰੀਆਂ ਨਿੱਕੀਆਂ ਜੀ, ਇੱਕ ਤਾਂ ਸਤਾਰਾਂ ਮਹੀਨੇ ਬਸ਼ੇਰੀ ਨੁਕਰੀ ਜੀ, ਤੇ ਇੱਕ ਉਹਦੀ ਮਾਤਾ ਜੀ ਘੋੜੀ ਆ, ਉਹ ਵੱਡੀ ਹੈ ਸਾਡੇ ਕੋਲੇ।
ਜੀ ਜੀ। ਉਹ ਕਿਹੜੀ ਬਲੱਡ ਲਾਈਨ ਦੇ ਨੇ?
ਉਹ ਨੁਕਰੀ ਆ ਜੀ, ਉਹ ਹੈਗੇ ਆ ਤੇ ਆਪਣੇ ਇੱਥੇ ਭਗਤਾਂ ਕੋਲੇ ਘੋੜਾ ਹੁੰਦਾ ਸੀ ਤੁੰਗ ਵਾਲੀ ਜੀ, ਉਹਦੀ ਬੱਚੀ ਹੈ ਜੀ। ਉਹ ਅਹ, ਪਿੱਛੇ ਤੋਂ ਪੂਲੇ ਦੇ ਮਿੰਟੂ ਹੈ ਘੋੜੇ ਦਾ ਬੱਚ- ਬੱਚੀ ਹੈ ਜੀ।
ਹੂੰ ਹੂੰ। ਮਤਲਬ ਜਾਨਵਰ ਸਾਰੇ ਹੀ ਲਾਈਨਾਂ ਦੇ ਰੱਖੇ ਹੋਏ ਨੇ ਤੁਸੀਂ, ਕੋਈ ਜਾਨਵਰ ਮਾੜਾ ਨਹੀਂ ਹੈਗਾ ਤੁਹਾਡੇ ਕੋਲ, ਕਹਿਣ ਤੋਂ ਭਾਵ ਹੈ।
ਸਾਰੇ ਲਾਈਨ ਦੇ, ਹਾਂਜੀ, ਲਾਈਨ ਲਾਈਨ ਦੇ, ਹਾਂਜੀ, ਲਾਈਨ ਨਾ ਜੀ, ਹਾਂਜੀ। ਜਿਹੜੀ ਆ ਬੱਚੀ ਯਾਰ ਕੋਈ ਨੁਕਰੀ ਜੀ, ਇਹ ਇਹਦੀ ਹੈਗੀ ਆਪਣੇ ਤਾਇਆ ਕੋਲ ਹੁੰਦਾ ਸੀ ਘੋੜਾ ਜੀ ਇੱਥੇ ਰਾਮੇ ਆਪਣੇ, ਘੋੜਾ ਮਰ ਗਿਆ ਵਿਚਾਰਾ, ਤੇ ਉਹਦੀ ਬੱਚੀ ਹੈ ਜੀ ਇਹ।
ਅੱਛਾ। ਜੀ ਜੀ। ਹੂੰ ਹੂੰ। ਅੱਛਾ, ਜਿਵੇਂ ਸਰਪੰਚ ਸਾਹਿਬ ਤੁਸੀਂ ਦੱਸਿਆ ਹੈ ਵੀ ਇਹ ਆਪਣਾ ਘਰ ਜੰਮ ਵਾਲਾ ਹੀ ਆ ਘੋੜਾ ਬੱਚਾ ਜਿਹੜਾ ਇਹ, ਹੁਣ ਇਹਦੀ ਮਾਂ ਹੁਣ ਵੀ ਆਪਣੇ ਕੋਲ ਇਸ ਟਾਈਮ ਹੈ?
ਆਪਣੇ ਕੋਲੇ? ਹਾਂਜੀ ਹਾਂਜੀ ਮੌਜੂਦ ਹੈ ਜੀ, ਹਾਂਜੀ ਹਾਂਜੀ ਹਾਂਜੀ।
ਜੀ। ਕਿੰਨਾ ਕੱਦ ਹੈ ਘੋੜੀ ਦਾ?
ਘੋੜੀ ਦਾ ਚੌਂਹਠ ਇੰਚ ਜੀ।
ਚੌਂਹਠ ਇੰਚ, ਮਤਲਬ ਪੂਰਾ ਵਧੀਆ ਕੱਦ ਹੈ ਘੋੜੀ ਦਾ ਵੀ।
ਹਾਂਜੀ ਹਾਂਜੀ। ਪੂਰਾ ਬਹੁਤ ਵਧੀਆ, ਬਹੁਤ ਵਧੀਆ, ਬਹੁਤ ਡਬਲ ਘੋੜੀ ਹੈ, ਵੱਡੀ ਬਹੁਤ, ਮਤਲਬ ਬਾਡੀ ਬੁੱਡੀ ਬਹੁਤ ਤਗੜੀ ਹੈ ਜੀ।
ਜੀ।
ਬੱਚੇ ਬਹੁਤ ਚੰਗੇ ਬੱਚੇ ਦਿੰਦੀ ਹੈ ਜੀ।
ਅੱਛਾ, ਉਸ ਤੋਂ ਬਾਅਦ ਕਿੰਨੇ ਬੱਚੇ ਆਏ ਨੇ ਇਹਦੇ ਘੋੜੀ ਦੇ?
ਹਾਂਜੀ ਹਾਂਜੀ। ਉਹ ਤੋਂ ਬਾਅਦ ਤੁਹਾਡੇ ਦੋ ਬੱਚੇ ਆ ਗਏ ਜੀ। ਇਹ ਤੋਂ ਬਾਅਦ ਇੱਕ ਤਾਂ ਬਛੇਰੀ ਅਸੀਂ ਵੇਚਤੀ ਜੀ ਉਹਦੀ, ਇੱਕ ਬਛੇਰਾ ਗੁਜ਼ਰ ਗਿਆ ਜੀ।
ਜੀ। ਹੂੰ
ਉਹ ਮਤਲਬ ਉਹ ਬਹੁਤ ਚੰਗਾ ਬਛੇਰਾ ਤਾਂ ਜੀ, ਨੁਕਰਾ ਦਿੱਤਾ ਸੀਗਾ ਜੀ। ਉਹ ਜਸਪਾਲ ਕੋਲੇ ਘੋੜਾ ਸੀਗਾ ਜੀ, ਉਹਦਾ ਉਹਦੀ ਉਹ ਤੋਂ ਗੱਭਣ ਕਰਾਈ, ਨੁਕਰਾ ਬੱਚਾ ਦਿੱਤਾ ਸੀ, ਬਹੁਤ ਚੰਗਾ ਨੁਕਰਾ ਸੀ।
ਹੂੰ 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 ਹੂੰ।
ਹਲਕਰ ਉਹਨੂੰ ਪੀਲੀਆ ਹੋ ਗਿਆ ਵਿਚਾਰਾ, ਨਹੀਂ ਚਲੋ ਉਹਦੀ ਵਧੀ ਨਹੀਂ ਸੀ ਜੋ, ਤੇ ਮਤਲਬ ਦੋ ਦੋ ਕੁ ਦਿਨਾਂ ਦਾ ਹੀ ਮਤਲਬ ਵੀ ਐਂ ਲੱਗਦਾ ਸੀ ਵੀ ਦੋ ਮਹੀਨਿਆਂ ਦਾ ਐਡਾ ਬੱਚਾ ਸੀ।
ਜੀ। ਅੱਛਾ, ਕੱਦ ਕਾਠ ਪੱਖੋਂ ਮਤਲਬ ਬੱਚੇ ਸਿਰੇ ਹੀ ਆਉਂਦੇ ਨੇ ਘੋੜੀ ਦੇ।
ਹਾਂ ਹਾਂ, ਬਹੁਤ ਚੰਗੇ ਬੱਚੇ ਦਿੰਦੀ ਹੈ, ਬਹੁਤ ਚੰਗੇ ਬੱਚੇ ਦਿੰਦੀ ਹੈ ਜੀ। ਹਾਂ।
ਹਾਂ ਹਾਂ। ਅੱਛਾ, ਜਿਵੇਂ ਬਈ ਅਹ ਸਰਪੰਚ ਸਾਹਿਬ ਨੇ ਦੱਸਿਆ ਹੈ ਵੀ ਘੋੜੀ ਆਪਣੇ ਘਰ ਜੰਪਲ ਸੀਗੀ, ਚੌਂਹਠ ਇੰਚ ਦਾ ਕੱਦ ਸੀਗਾ। ਇਸ ਟਾਈਮ ਆਪਣੇ ਬਸ਼ੇਰ ਦਾ ਕੱਦ ਹੈ ਜਿਹੜਾ ਉਹ ਅਹ ਮੰਨ ਲਈਏ ਵੀ ਪੈਂਹਠ ਪਲੱਸ ਕਹਿੰਦੇ ਹੋ ਤੁਸੀਂ, ਹਨਾ?
ਪੈਂਹਠ ਪਲੱਸ, ਹਾਂਜੀ ਹੂੰ।
ਦੋ ਦੰਦ ਬੱਚਾ ਇਹ। ਠੀਕ ਹੈ। ਕੀ ਹੁੰਦਾ, ਕਿੰਨਾ ਕੁ ਅੰਦਾਜ਼ਨ ਮੰਨਦੇ ਹੋ ਤੁਸੀਂ ਵੀ ਕਿੱਥੇ ਤੱਕ ਹੋਰ ਕੱਦ ਜਾ ਸਕਦਾ?
ਕੱਦ ਬਾਈ ਕੱਢੂਗਾ ਦੋ ਤਿੰਨ ਇੰਚ ਲਾਜ਼ਮੀ ਹੋਰ।
ਜੀ, ਮਤਲਬ ਸੱਤਰ ਦੇ ਘਰਾਂ 'ਚ ਜਾਊਗਾ ਨਾ, ਅਠਾਹਠ ਉਣਹੱਤਰ ਤਾਂ ਆਪਾਂ ਕ੍ਰਾਸ ਕਰ ਸਕਦਾ।
ਹਾਂ, ਖੁੱਲ ਹਾਂ, ਸੱਤਰ ਦੇ ਘਰਾਂ ਚ ਕਰੂਗਾ ਲਾਜ਼ਮੀ, ਖੁੱਲਾ ਜਾਊਗਾ ਉੱਥੋਂ ਤੱਕ।
ਜੀ ਜੀ।
ਹਾਂ।
ਠੀਕ ਹੈ।
ਹੂੰ।
ਮਤਲਬ ਹੁਣ ਅੱਛਾ, ਸਟੱਡ ਸਰਵਿਸ ਲਈ ਤੁਸੀਂ ਪੂਰਾ ਮਤਲਬ ਤਿਆਰ ਕਰਤਾ ਇਹਨੂੰ, ਲਾਂਚ ਕਰਤਾ, ਕੋਈ ਸੱਜਣ ਆਉਣਾ ਚਾਹੇ ਤਾਂ ਆ ਸਕਦਾ ਤੁਹਾਡੇ।
ਹਾਂ, ਹੁਣ ਉੱਪ- ਆ ਸਕਦਾ, ਆ ਸਕਦਾ, ਓਪਨ ਹੈ ਬਾਈ ਹੁਣ। ਹਾਂ,
ਜੀ, ਇੱਕ ਵਾਰੀ ਆਪਣਾ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ, ਬਾਕੀ ਗੱਲ ਆਪਾਂ ਕਰਦੇ ਰਹਾਂਗੇ ਨਾਲ ਨਾਲ।
ਪਚਾਨਵੇਂ ਨੌ ਸਤਾਈ ਜ਼ੀਰੋ ਪੰਤਾਲੀ ਵੀਹ।
ਤੁਹਾਡੇ ਇਸ ਨੰਬਰ ਤੇ ਸੰਪਰਕ ਕਰਕੇ ਤੁਹਾਡੇ ਕੋਲੇ ਆ ਸਕਦਾ ਕਿਸੇ ਵੀ।
ਕਰ ਸਕਦਾ, ਆ ਸਕਦਾ, ਹਾਂਜੀ ਹਾਂਜੀ।
ਅੱਛਾ, ਸਟੱਡ ਸਰਵਿਸ ਚੌਵੀ ਜਦੋਂ ਮਰਜ਼ੀ ਆ ਜਾਏ।
ਕੋਈ ਗੱਲ ਨਹੀਂ ਬਾਈ, ਜਦੋਂ ਮਰਜ਼ੀ ਆ ਜਾਏ। ਕਮਰੇ ਕੁਮਰਿਆਂ ਦਾ ਆਪਣੇ ਕੋਲੇ ਸਾਰਾ ਸਟੇਬਲ ਲਈ ਵਧੀਆ ਹੈਗਾ ਗਾ।
ਅੱਛਾ, ਜਿਵੇਂ ਕੋਈ ਦੂਰੋਂ ਆਉਂਦਾ ਬਈ ਬੰਦਾ, ਹਨਾ, ਕੋਈ ਮਾਣ ਕਰਕੇ ਆਉਂਦਾ ਸੱਜਣ ਮਿੱਤਰ, ਤਾਂ ਆਪਣੇ ਕੋਲੇ ਘੋੜੀ ਰੱਖਣ ਦਾ ਪ੍ਰਬੰਧ ਹੈ?
ਹਾਂਜੀ ਹਾਂਜੀ। ਪੂਰਾ ਬਈ ਸਟੇਬਲ ਦਾ ਪੂਰਾ, ਪੰਜ ਸੱਤ ਦਿਨ ਤੱਕ ਕੋਈ ਗੱਲ ਨਹੀਂ। ਉਧਰੋਂ ਤੇ ਜੇ ਜ਼ਿਆਦਾ ਕੋਈ ਮਹੀਨਾ ਵੀਹ ਦਿਨ ਜ਼ਿਆਦਾ ਠਹਿਰਨੀ ਹੈ ਘੋੜੀ, ਫਿਰ ਉਹੋ ਜਿਹਾ ਹੋ ਜਾਊਗਾ ਸਟੇਬਲ ਦਾ, ਹਨਾ।
ਜੀ ਜੀ।
ਹਾਂ, ਉਹ ਤਾਂ ਕੋਈ ਗੱਲ ਨੀ।
ਵੀ ਪੰਜ ਚਾਰ ਦਿਨ ਦਾ ਨਾਰਮਲ ਆਪਣੇ ਕੋਲੇ ਹੈਗਾ ਹੀ ਹੈਗਾ, ਕੋਈ
ਹਾਂ, ਜੇ ਜ਼ਿਆਦਾ ਟਾਈਮ ਵਿੱਚ ਬੰਦੇ ਕਹਿੰਦੇ ਵੀ ਗੱਭਣ ਕਰਾ ਕੇ ਦੇਣੀ ਹੈ ਘੋੜੀ ਜਾਂ ਉਹ, ਫਿਰ ਉਹੋ ਜਿਹਾ ਹੋ ਜਾਊਗਾ ਬਈ ਉਹ।
ਹੂੰ ਹੂੰ ਵੀ ਉਹੀ ਜਿਹਾ ਸੋਚਿਆ ਜਾਊਗਾ ਟਾਈਮ।
ਹਾਂ ਹਾਂ ਹਾਂਜੀ।
ਠੀਕ ਹੈ। ਨਾਰਮਲ ਇੱਕੀ ਹਜ਼ਾਰ ਤੁਸੀਂ ਸਹੀ ਬੋਲੀ ਹੈ, ਜਾਇਜ਼ ਬੋਲੀ ਹੈ।
ਬਹੁਤ ਜਾਇਜ਼, ਬਹੁਤ ਜਾਇਜ਼ ਰੱਖੀ ਆ ਬਈ। ਹੁਣ ਅੱਜ ਕੱਲ ਘੋੜੇ ਦੀ ਡੇਢ ਲੱਖ ਲੱਖ ਤੋਂ ਘੱਟ ਕੋਈ ਫੀਸ ਹੀ ਹੈ ਹੀ ਨਹੀਂ।
ਹਾਂ ਹਾਂ ਹਾਂ। ਡੇਢ ਡੇਢ ਲੱਖ ਹੈ ਨਾ। ਜਿਵੇਂ ਇਹ ਜਿਹੜੀ ਬਲੱਡ ਲਾਈਨ ਦਾ ਘੋੜਾ ਹੈ ਤੇ ਜਿਵੇਂ ਇਹ ਕੰਨਾਂ ਦਾ ਸਾਫ ਹੈ ਤੇ ਪੂਰਾ ਵਧੀਆ ਘੋੜਾ ਹੈਗਾ, ਤੇ ਤੁਸੀਂ ਫੀਸ ਜਾਇਜ਼ ਹੀ ਬੋਲੀ ਆਪ ਹੀ, ਹੈ ਨਾ ਪਹਿਲਾਂ।
ਹਾਂ ਹਾਂ। ਹੂੰ। ਬਈ ਆਏ ਆ, ਹੁਣ ਲਾ ਲਓ ਵੀ ਤੁਸੀਂ ਆਪ ਹੀ ਸਿਆਣੋ, ਡੇਢ ਲੱਖ ਰੁਪਈਆ ਫੀਸ ਕਰਨੀ ਬਹੁਤ ਔਖੀ ਹੈ। ਕੇਰਾਂ ਸਟਾਰਟਿੰਗ ਵੀ ਚਲੋ ਆਪਾਂ ਨੂੰ ਕੇਰਾਂ ਆਪਾਂ ਜੈਨੂਅਨ ਰੱਖੀ ਹੈ ਫੀਸ, ਬਾਕੀ ਅੱਗੇ ਰਿਜ਼ਲਟ ਆਉਂਦੇ ਜਿਵੇਂ ਉਸ ਹਿਸਾਬ ਨਾਲ ਹੋ ਜਾਊਗਾ ਅੱਗੇ ਦੇਖ ਕੇ।
ਹੂੰ ਹੂੰ ਹੂੰ। ਜੀ।
ਹਾਂ, ਜੇ ਕੋਈ ਬੰਦਾ ਕਹੂਗਾ ਆਪਾਂ ਡੀਐਨਏ ਵੀ ਇਹਦਾ ਦੇ ਸਕਦੇ ਹਾਂ।
ਹੂੰ ਹੂੰ। ਅੱਛਾ, ਡੀਐਨਏ ਤੁਸੀਂ ਇਹਦਾ ਦੇ ਸਕਦੇ ਹੋ।
ਹਾਂ, ਕਲੀਅਰ ਕਰ ਸਕਦੇ ਹਾਂ, ਕੋਈ ਦਿੱਕਤ ਵਾਲੀ ਗੱਲ।
ਠੀਕ ਹੈ, ਡੀਐਨਏ ਪਾਸ।
ਹਾਂ ਬਈ, ਡੀਐਨਏ ਪਾਸ ਹੈ। ਹੂੰ।
ਠੀਕ ਹੈ, ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈਗੀ ਡੀਐਨਏ ਪਾਸ ਹੋਣਾ, ਹਨਾ।
ਹਾਂ, ਨਹੀਂ ਵਿੱਚ ਹੋ ਜਾਂਦਾ ਵੀ ਜੇ ਕੋਈ ਕਹੂਗਾ ਬੰਦਾ ਆਪਾਂ ਦੇ ਦਾਂਗੇ, ਕੋਈ ਦਿੱਕਤ ਨਹੀਂ।
ਹੂੰ। ਅੱਛਾ, ਜੇ ਕੋਈ ਮਤਲਬ ਸੱਜਣ ਕਹਿੰਦਾ ਵੀ ਮੈਨੂੰ ਡੀਐਨਏ ਦਿਓ ਤਾਂ ਤੁਹਾਡੇ ਕੋਲੇ ਉਪਲਬਧ ਹੈਗਾ, ਤੁਸੀਂ ਡੀਐਨਏ ਦੇ ਦਿਓ।
ਹਾਂ, ਡੀਐਨਏ ਦੇ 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 ਹਾਂ।
ਠੀਕ ਹੈ। ਅੱਛਾ, ਅੱਛਾ, ਜਿਵੇਂ ਸਰਪੰਚ ਸਾਹਿਬ ਆਪਾਂ ਗੱਲ ਕਰ ਰਹੇ ਸੀ, ਬਾਈ ਨੇ ਉਸ ਤੋਂ ਕੀਤਾ ਵੀ ਇਨਕਮ ਦਾ ਸਾਧਨ ਬਹੁਤ ਚੰਗਾ ਇਹ, ਹਨਾ?
ਬਿਲਕੁਲ ਤਾਂ ਇਹ ਨਾ ਜੀ ਗੱਲ ਹੈ ਵੀ ਹੁਣ ਤੁਸੀਂ ਚੰਗਾ ਬਰੀਡ ਦੇ ਕੋ- ਕੰਮ ਕੋਈ ਕਰਦੇ ਹੋ, ਜੇ ਚੰਗੀ ਖਾਨਦਾਨੀ ਹੈ ਸਾਡੀ ਤਾਂ ਸਾਨੂੰ ਕਿਸੇ ਗੱਲ ਦਾ ਨੁਕਸਾਨ ਹੀ ਨਹੀਂ ਆਉਂਦਾ ਜੀ।
ਹੂੰ ਹੂੰ ਜੀ।
ਮਤਲਬ ਵੀ ਕਰਨਾ ਤਾਂ ਪ੍ਰਮਾਤਮਾ ਨੇ ਹੈ।
ਮਤਲਬ ਜੇ ਘੋੜਿਆਂ ਦੇ ਕੰਮ ਚੋਂ ਤੁਸੀਂ ਪੈਸੇ ਕਮਾਉਣੇ ਆ ਤਾਂ ਤੁਹਾਨੂੰ ਬਰੀਡ ਤੇ ਕੰਮ ਕਰਨਾ ਪਊ।
ਹਾਂ, ਬਰੀਡ ਚੰਗਾ, ਹਾਂ ਬਰੀਡ ਜਿਹੜੀ ਬਰੀਡ ਹੈ, ਕਿਸ- ਮਤਲਬ ਵੀ ਕਿਸੇ ਚੀਜ਼ ਤੇ ਲਾ ਲਓ ਬਰੀਡ, ਮਤਲਬ ਵੀ ਕੋਈ ਪ- ਪਸ਼ੂ ਆ, ਕਟਰੂ ਪਸ਼ੂ ਆ, ਕੋਈ ਚੀਜ਼ ਆ, ਜੇ ਆਪਾਂ ਉਹਦੀ ਬਰੀਡ ਰੱਖਦੇ ਹਾਂ ਤਾਂ ਉਹਦੇ ਹੀ ਆਪਾਂ ਵਧੀਆ ਪੈਸੇ ਵੱਟੀ ਦੇ।
ਹੂੰ ਹੂੰ ਹੂੰ
ਆਪਾਂ ਮੰਡੀਆਂ ਸੁਣਦੇ ਹੁਣ ਦੋ ਤਿੰਨ ਤਿੰਨ ਚਾਰ ਚਾਰ ਪੰਜ ਲੱਖ ਦੇ ਮੈਸਾਂ ਵਿਕਦੀਆਂ, ਉਹ ਤਾਂ ਵਿਕਦੇ ਜੇ ਚੰਗੀ ਬਰੀਡ ਆ।
ਹੂੰ ਹੂੰ
ਜੇ ਅਸੀਂ ਚੰਗੀ ਘੋੜਾ ਦੀ ਬਰੀਡ ਰੱਖਦੇ ਤਾਂ ਫਿਰ ਲੱਖਾਂ ਹੀ ਜਾਣਾ ਨਾ ਕੰਮ ਜੀ ਇਹ।
ਹੂੰ ਹੂੰ
ਮਤਲਬ ਵੀ ਜੇ ਉਹ ਚੰਗੀ ਬਰੀਡ ਦਾ ਹੋਊਗਾ ਜਾਨਵਰ ਤਾਂ ਉਹ ਚੰਗੇ ਪੈਸੇ ਵੱਟੇ ਜਾਣਗੇ, ਤੇ ਥੋੜਾ ਜਾਨਵਰ ਉਹ ਜੇ ਚੰਗਾ ਹੋਵੇ ਤਾਂ ਅਗਲਾ ਕਹਿਣ ਨਹੀਂ ਦਿੰਦਾ, ਨਾਲ ਦੀ ਨਾਲ ਥੋੜਾ ਜਾਨਵਰ ਵਿਕ ਜਾਣਾ।
ਹੂੰ ਬਿਲਕੁਲ। ਹੂੰ ਜਿਵੇਂ ਆਪਣੇ ਫਾਰਮ ਤੇ ਮੈਂ ਦੇਖੇ ਨੇਗੇ, ਬਹੁਤ ਤਕੜੇ ਤਕੜੇ ਜਾਨਵਰ ਨੇ ਆਪਣੇ ਕੋਲੇ, ਹਨਾ?
ਹੂੰ ਹਾਂਜੀ,
ਮਤਲਬ ਚੰਗੀ ਬਰੀਡ ਹੈ, ਲੱਖਾਂ ਦੇ ਜਾਨਵਰ ਨੇ ਆਪਣੇ ਕੋਲ।
ਬਰੀਡ ਦਾ ਇਹ ਨਾ ਜੀ, ਅਸੀਂ ਪਹਿਲੇ ਦਿਨ ਦੇ ਸਾਨੂੰ ਸ਼ੌਕ ਹੈ ਜੀ ਇਸ ਚੀਜ਼ ਦਾ ਵੀ ਜਿਹੜਾ ਜਾਨਵਰ ਰੱਖਣਾ ਚੰਗਾ ਹੀ ਰੱਖੋ।
ਹੂੰ ਹੂੰ ਹੂੰ
ਨੀਰਾ ਤਾਂ ਪਾਉਣਾ ਹੀ ਆ, ਦਾਣਾ ਤਾਂ ਉਹਨੂੰ ਪਾਉਣਾ ਹੀ ਪੈਣਾ ਆਪਾਂ ਨੂੰ, ਤੇ ਚੰਗੇ ਨੂੰ ਪਾਵਾਂਗੇ ਤਾਂ ਚੰਗੇ ਪੈਸੇ ਵੱਟੇ ਜਾਣਗੇ ਜੀ।
ਬਿਲਕੁਲ। ਜੀ ਜੀ।
ਤੇ ਜੇ ਹੁਣ ਆਪਾਂ ਸਾਹਮਣਾ ਤਾਂ ਪੈਣਾ ਹੀ ਆ ਨੀਰਾ ਤਾਂ ਉਹਨੂੰ ਭੁੱਖਾ ਤਾਂ ਮਾਰ ਹੀ ਜਾਂਦੇ ਵਿਚਾਰੇ ਨੂੰ ਆਪਾਂ, ਤੇ ਉਹਨੂੰ ਮਤਲਬ ਵੀ ਜ਼ਰੂਰੀ ਹੈ ਜੀ।
ਹੂੰ ਹੂੰ ਬਿਲਕੁਲ ਬਿਲਕੁਲ।
ਮਤਲਬ
ਅਹ ਵੈਸੇ ਆਪਣੇ ਕੋਲੇ ਹੁਣ ਇਸ ਟਾਈਮ ਕਿੰਨੇ ਕਿੰਨੇ ਕੀਮਤ ਦੇ ਘੋੜੇ ਘੋੜੀਆਂ ਹੈਗੇ ਨੇ ਇਸ ਟਾਈਮ ਆਪਣੇ ਕੋਲ ਫਾਰਮ ਤੇ?
ਕੀਮਤ ਤਾਂ ਜੀ ਹੁਣ ਚੰਗੀ ਮੋਟੀ ਕੀਮਤ ਦੀ ਹੈ ਜੀ।
ਹੂੰ
ਹੁਣ ਜੇ ਆਪਾਂ ਕਹੀਏ ਵੀ ਐ ਕੋਈ ਉਹ ਤਾਂ ਹੈ ਨਹੀਂ ਗਾ, ਮਤਲਬ ਚੰਗੀ ਬਹੁਤ ਵਧੀਆ ਕੀਮਤ ਦੀ ਹੈ ਜੀ।
ਮਤਲਬ ਲੱਖਾਂ ਦੀ ਕੀਮਤ 'ਚ ਹੀ ਨੇਗੇ, ਕੋਈ ਮਾੜਾ ਜਾਨਵਰ ਕੋਈ ਨਹੀਂ ਰੱਖਿਆ ਹੋਇਆ ਆਪਾਂ ਅੱਜ ਤੱਕ।
ਹਾਂਜੀ ਹਾਂਜੀ ਹਾਂਜੀ, ਲੱਖ ਮਾੜਾ ਜਾਨਵਰ ਨਹੀਂ, ਮਾੜਾ ਜਾਨਵਰ ਹਾਂਜੀ ਦਸ ਤੋਂ ਪਲੱਸ ਹੀ ਹੈ ਜੀ, ਘੱਟ ਕੋਈ ਨਹੀਂ।
ਹਾਂ ਹਾਂ, ਦਸ ਪਲੱਸ ਨੇ ਸਾਰੇ, ਜਿਹੜਾ ਮਰਜ਼ੀ ਹੈ।
ਹਾਂਜੀ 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 ਹਾਂਜੀ
ਠੀਕ ਹੈ। ਅੱਛਾ ਸਰਪੰਚ ਸਾਹਿਬ, ਜਿਵੇਂ ਹੁਣ ਤੁਸੀਂ ਕਿਹਾ ਵੀ ਦਸ ਪਲੱਸ ਜਾਨਵਰ ਹੈ ਤਾਂ ਮਤਲਬ ਪੂਰੇ ਟੌਪ ਦੇ ਜਾਨਵਰ ਹੈ। ਜੇ ਕੋਈ ਨਵਾਂ ਮੁੰਡਾ ਇਸ ਲਾਈਨ 'ਚ ਆਉਣਾ ਚਾਹੁੰਦਾ, ਉਹਨੂੰ ਕੀ ਰਾਏ ਦਿਓਗੇ ਵੀ ਕਿਵੇਂ ਕੰਮ ਸਟਾਰਟ ਕਰੇ, ਜਿਵੇਂ ਤੁਹਾਡੇ ਕੋਲੇ ਟੌਪ ਦੇ ਬੱਚੇ ਨੇ ਅੱਜ ਦੀ ਘੜੀ?
ਹਾਂਜੀ। ਅਸੀਂ ਕਹਿੰਦੇ ਜੀ ਪਹਿਲੀ ਜਿਵੇਂ ਨਵਾਂ ਬੱਚਾ ਕੋਈ ਆਉਂਦਾ, ਪਹਿਲਾਂ ਤਾਂ ਆਪਾਂ ਕਹਿੰਦੇ ਧੰਨਵਾਦ ਉਹਦਾ, ਵਧੀਆ ਗੱਲ ਆ, ਬੱਚੇ ਦੀ ਸੋਚ ਚੰਗੀ ਆ ਵੀ ਮੈਂ ਇਹਨੂੰ ਇਸ ਤਰ੍ਹਾਂ।
ਹੂੰ ਹੂੰ
ਕਈ ਵਾਰ ਇਹ ਨਹੀਂ ਹੁੰਦਾ ਵੀ ਆਪਣੇ ਕੋਲ ਪੈਸਾ ਘੱਟ ਹੁੰਦਾ, ਆਪਾਂ ਕਹਿੰਦੇ ਵੀ ਪੈਸਾ ਹੈ ਨਹੀਂ ਤੇ ਮੈਂ ਕਿਵੇਂ ਕਰਾਂ।
ਹੂੰ ਹੂੰ
ਉਹ ਇਹ ਚੀਜ਼ ਨੂੰ ਸੋਚੇ, ਉਹ ਇਹ ਚੀਜ਼ ਨੂੰ ਸੋਚੇ ਵੀ ਮੈਂ ਚੰਗਾ ਜਾਨਵਰ ਲੈਣਾ, ਮੈਂ ਠਹਿਰ ਕੇ ਲੈ ਲੈ, ਜਿੱਥੇ ਅੱਜ ਲੈਣਾ ਛੇ ਮਹੀਨੇ ਨੂੰ ਲੈ ਲੈ, ਸਿਸਟਮ ਦੇ ਨਾਲ ਲੈ ਲੈ, ਕੋਈ ਗੱਲ ਨਹੀਂ।
ਹੂੰ ਜੀ ਜੀ। ਹੂੰ
ਮਤਲਬ ਜੇ ਹੁਣ ਆਪਾਂ ਇਹਦੇ ਕਹਿੰਦੇ ਵੀ ਚੰਗਾ ਮਾਰਵਾੜੀ ਲੈ ਲਿਆ ਤੇ ਉਹਦੀ ਨਸਲ ਪੁੱਛੋ, ਆਂਢ ਗੁਆਂਢ ਹੋਰ ਬੰਦੇ ਨੂੰ ਪੁੱਛ, ਲਾਈਨ ਚੈੱਕ ਕਰੋ, ਮਤਲਬ ਉਹਨੂੰ ਪੁੱਛੋ, ਆਹ ਜਿਹੜਾ ਕੋਈ ਬੰਦਾ ਉਧਰ ਦਵਾਉਂਦਾ ਉਹਨੂੰ ਪੁੱਛ ਵੀ ਯਾਰ ਆਪਾਂ ਨੂੰ ਕਿਵੇਂ ਆ ਇਹ, ਕੀ ਚੀਜ਼ ਆ, ਚੰਗੇ ਕੱਦ ਵਾਲਾ ਲਓ ਜਾਨਵਰ।
ਹੂੰ ਉਹਦੀ ਲਾਈਨ ਚੈੱਕ ਕਰੋ। ਹੂੰ ਹੂੰ ਹੂੰ
ਜੋ ਆਪਾਂ ਲਵਾਂਗੇ ਤਾਂ ਆਟੋਮੈਟਿਕ ਹੀ ਮਤਲਬ ਆਪਣਾ ਫਰਕ ਪੈ ਜਾਂਦਾ ਇਸ ਚੀਜ਼ ਦਾ, ਇਹ ਚੀਜ਼ ਚੰਗੀ ਹੈ ਜੀ।
ਹੂੰ ਜੀ ਜੀ। ਹੂੰ ਤੁਸੀਂ ਜਿਵੇਂ ਹੁਣ ਕਾਫੀ ਟਾਈਮ ਤੋਂ ਇਹ ਬਰੀਡ ਤੇ ਕੰਮ ਕਰ ਰਹੇ ਹੋਗੇ ਤੇ ਤੁਹਾਡੇ ਕੋਲ ਤਾਂ ਕਾਫੀ ਚੰਗੇ ਰਿਜ਼ਲਟ ਵੀ ਆ ਗਏ, ਹਨਾ?
ਹਾਂਜੀ ਹਾਂਜੀ, ਹਾਂ ਨਾ ਬਹੁਤ ਵਧੀਆ, ਬਹੁਤ
ਇਹ ਗੱਲ ਦਾ ਪ੍ਰਤੱਖ ਤਾਂ ਹੈ ਵੀ ਜੇ ਤੁਸੀਂ ਬਰੀਡ ਤੇ ਕੰਮ ਕਰਦੇ ਹੋ ਤਾਂ ਪੈਸਾ ਤਾਂ ਬਹੁਤ ਹੈ ਇਸ ਲਾਈਨ।
ਹਾਂਜੀ ਹਾਂ, ਬਹੁਤ ਵਧੀਆ ਜੀ। ਬਸ ਜੋ ਗੱਲ ਇਹ ਹੈ ਜੇ ਕ- ਇਰਾਦਾ ਕਰ ਲੈ ਵੀ ਇਹ ਜਾਨਵਰ ਵੇਚਣਾ ਤਾਂ ਬਸ ਬੰਦਾ ਤਾਂ ਅੱਜ ਵਿਕ ਜਾਂਦਾ ਜੀ।
ਹੂੰ ਹੂੰ
ਤੇ ਮਤਲਬ ਵੀ ਐਂ ਤਾਂ ਕਿਤੇ ਮੰਡੀ ਤਾਂ ਅਸੀਂ ਮਤਲਬ ਬਹੁਤ ਹੀ ਘੱਟ ਗਏ ਹੋਵਾਂਗੇ ਜੀ।
ਮਤਲਬ ਹੱਸ ਕੇ ਲੰਘ ਜਾਂਦਾ ਜੀ ਜਾਨਵਰ, ਕਹਿਣ ਤੋਂ ਭਾਵ ਵੀ ਤੁਹਾਨੂੰ ਡੀਕਣਾ ਨਹੀਂ ਪੈਂਦਾ।
ਹਾਂਜੀ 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 ਹਾਂ ਹਾਂਜੀ ਹਾਂ, ਜੇ ਚੰਗਾ ਮੈਂ ਕਹਿੰਦਾ ਜੀ ਚੰਗੇ ਬੰਦੇ ਨੇ ਪੰਜ ਚਾਰ ਘੋੜੀਆਂ ਰੱਖੀਆਂ ਮਤਲਬ ਆਪਦੀ ਬਰੀਡ ਤੇ ਸੂਣ ਤੇ ਸਵਾਨ ਤੇ, ਤੇ ਮਤਲਬ ਵੀ ਉਹ ਦਸ ਵੀਹ ਕਿੱਲਿਆਂ ਤੋਂ ਅੱਗੇ ਹੈ ਕੰਮ।
ਹੂੰ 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 ਅੱਛਾ।
ਖੇਤੀ ਕਰਨ ਨੂੰ ਮਤਲਬ ਇਹ ਜੇ ਤੁਸੀਂ ਦਸ- ਪੰਜ ਘੋੜੀਆਂ ਬੰਦੇ ਨੇ ਰੱਖੀਆਂ ਵੀ ਉਹਦੇ ਸੂੰਦੀਆਂ ਸਾਲ ਦੇ ਸਾਲ, ਤੇ ਮਤਲਬ ਤੁਹਾਡੀ ਖੇਤੀ ਨਾਲੋਂ ਅੱਗੇ ਆ ਕੰਮ ਉਹ।
ਹੂੰ
ਮਤਲਬ ਦਸ ਕਿੱਲੇ ਵਾਹਣ ਪਾਓਗੇ ਤੁਸੀਂ ਤੇ ਉਹਦੇ ਨਾਲੋਂ ਅੱਗੇ ਜਾਊ ਕੰਮ, ਘਟਦਾ ਨਹੀਂ।
ਠੀਕ। ਪਰ ਸ਼ਰਤ ਹੈ ਵੀ ਬਰੀਡ ਤੇ ਕੰਮ ਕਰਨਾ ਹਨਾ, ਇਹ ਹੈਗਾ ਵੀ ਜੇ ਕੋਈ ਆਪਾਂ ਮਾੜਾ ਚੰਗਾ ਲੈ ਕੇ ਜਾਨਵਰ ਉਵੇਂ ਨਹੀਂ ਕਰ ਸਕਦੇ ਨਾ, ਜਾਂ ਧੋਖਾ ਧੜੀ ਵਾਲਾ ਕੰਮ ਕਰਕੇ ਉਵੇਂ ਨਹੀਂ ਕਰਨਾ।
ਬਰੀਡ, ਹਾਂ ਬਰੀਡ ਤੇ, ਹਾਂਜੀ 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 ਹਾਂਜੀ, ਉਵੇਂ ਨਹੀਂ, ਹਾਂਜੀ ਉਹ ਨਹੀਂ ਨਹੀਂ ਨਹੀਂ, ਉਹ ਉਹ ਗੱਲ ਉਹਨਾਂ ਦਾ ਗੱਲ ਕੀ ਦਮ ਹੈ ਇਸ ਗੱਲ ਦਾ।
ਹਾਂ ਹਾਂ
ਚੰਗਾ ਕੰਮ ਕਰੋਗੇ ਤਾਂ ਚੰਗਾ ਰਿਜ਼ਲਟ ਤੁਹਾਨੂੰ ਪਰਮਾਤਮਾ ਆਪੇ ਹੀ ਦੇਊਗਾ ਜੀ।
ਜੀ। ਅੱਛਾ ਸਰਪੰਚ ਸਾਹਿਬ, ਆਪਣਾ ਇੱਕ ਵਾਰੀ ਮੋਬਾਈਲ ਨੰਬਰ ਤੇ ਐਡਰੈਸ ਜ਼ਰੂਰ ਬੋਲ।
ਪਿੰਡ ਮਾਹੀ ਨੰਗਲ ਜੀ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ ਜੀ।
ਜੀ। ਹੂੰ ਹੂੰ ਜੀ।
ਤੇ ਮੋਬਾਈਲ ਨੰਬਰ ਨੜਿੰਨਵੇਂ ਇੱਕ ਸੌ ਪਚਵੰਜਾ ਜੀ ਉੱਨੀ ਤਿੰਨ ਸੌ ਪੰਜਾਹ ਜੀ।
ਹੂੰ ਹੂੰ ਜੀ। ਅੱਛਾ ਵੀ ਜੇ ਕਿਸੇ ਸੱਜਣ ਨੇ ਆਉਣਾ ਹੋਵੇ ਹਨਾ, ਸਰਪੰਚ ਸਾਹਿਬ ਨੇ ਐਡਰੈਸ ਬੋਲਿਆ ਵੀ ਪਿੰਡ ਹੈ ਮਾਹੀ ਨੰਗਲ, ਤਹਿਸੀਲ ਪੈ ਜਾਂਦੀ ਹੈ ਤਲਵੰਡੀ ਸਾਬੋ ਤੇ ਜ਼ਿਲ੍ਹਾ ਪੈ ਜਾਂਦਾ ਬਠਿੰਡਾ। ਸਰਪੰਚ ਸਾਹਿਬ ਕੋਲੇ ਬਹੁਤ ਸੋਹਣਾ ਮਾਰਵਾੜੀ ਘੋੜਾ ਹੈ ਇਹ ਜਿਹੜਾ ਤੁਸੀਂ ਦੇਖ ਰਹੇ ਹੋ ਸਕਰੀਨ ਤੇ, ਕੱਦ ਹੈ ਪੈਂਹਠ ਪਲੱਸ ਤੇ ਦੇਵਰਾਜ ਰਣੀਏ ਦਾ ਇਹ ਪੋਤਾ ਹੈਗਾ। ਤੇ ਸਰਪੰਚ ਸਾਹਿਬ ਕਹਿੰਦੇ ਵੀ ਇਹ ਅਸੀਂ ਹੁਣ ਲਾਂਚ ਕਰਤਾ, ਜੇ ਕਿਸੇ ਸੱਜਣ ਨੇ ਆਉਣਾ, ਸਟੱਡ ਸਰਵਿਸ ਲੈਣੀ ਹੈ ਤਾਂ ਤੁਸੀਂ ਇਹਨਾਂ ਨੂੰ ਆ ਕੇ ਮਿਲ ਸਕਦੇ ਹੋਗੇ। ਬਹੁਤ ਨੇਕ ਦਿਲ ਇਨਸਾਨ ਨੇ, ਦਰਿਆ ਦਿਲ ਇਨਸਾਨ ਨੇ ਕਿ ਮਤਲਬ ਇਹ ਨਹੀਂ ਹੈਗਾ ਵੀ ਕੋਈ ਇੱਥੋਂ ਆ ਕੇ ਨਾਰਾਜ਼ ਜਾਊਗਾ। ਜੇ ਕੋਈ ਦੂਰੋਂ ਸੱਜਣ ਆਉਂਦਾ ਹੈਗਾ ਤਾਂ ਉਹਨੂੰ ਇੱਕ ਦੋ ਦਿਨ ਦਾ ਪ੍ਰਬੰਧ ਇਹ ਕਰਕੇ ਦੇਣਗੇ। ਬਾਕੀ ਇਹ ਕਹਿੰਦੇ ਵੀ ਜੇ ਕੋਈ ਸੱਜਣ ਕਹਿੰਦਾ ਹੈਗਾ ਵੀ ਅਸੀਂ ਮਹੀਨਾ ਵੀਹ ਦਿਨ ਲਈ ਘੋੜੀ ਇੱਥੋਂ ਚੈੱਕ ਪਾਸ ਕਰਾ ਕੇ ਲੈ ਕੇ ਜਾਣੀ ਹੈ, ਇਹ ਕਹਿੰਦੇ ਵੀ ਉਹੀ ਜਿਹਾ ਵੀ ਅਸੀਂ ਉਹਦਾ ਪ੍ਰਬੰਧ ਕਰਕੇ ਦੇਵਾਂਗੇ, ਵੀ ਇਹਨਾਂ ਨਾਲ ਸੰਪਰਕ ਕਰ ਲਿਓ ਤੁਸੀਂ ਇੱਕ ਵਾਰੀ। ਸਰਪੰਚ ਸਾਹਿਬ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਾਨੂੰ ਇੰਨਾ ਕੁ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ
ਹੈ ਜੀ। ਵਧੀਆ, ਤੁਹਾਡਾ ਧੰਨਵਾਦ ਜੀ, ਸਾਰੇ ਭਰਾਵਾਂ ਦਾ ਧੰਨਵਾਦ ਜੀ, ਤੇ ਜਿਹੜਾ ਟਾਈਮ ਕੱਢ ਕੇ ਮੇਰੇ ਘਰੇ ਪਹੁੰਚੇ ਆ, ਬਹੁਤ ਸ਼ੁਕਰਾਨਾ, ਵਾਹਿਗੁਰੂ ਦਾ ਸ਼ੁਕਰਾਨਾ ਪਹਿਲਾਂ ਸੱਚੇ ਪਾਤਸ਼ਾਹ ਦਾ ਜੀ।
ਜੀ। ਧੰਨਵਾਦ ਜੀ, ਧੰਨਵਾਦ।